ਬੀਤੇ ਦਿਨੀ ludhiana ਵਿੱਚ ਹੋਏ ਕਾਰ ਖੋਹ ਦੇ ਮਾਮਲੇ ਵਿੱਚ ਕਾਰਵਾਈ ਕਰਨ ਲਈ ਪੁਲਿਸ ਟੀਮ ਉੱਪਰ ਜਗਰਾਉਂ ਦੇ ਪਿੰਡ ਕਮਾਲਪੁਰ ਹਮਲਾ ਕਰਨ ਵਾਲੇ ਦੋਸ਼ੀਆਂ ਕੋਲ ਪੁਲਿਸ ਨੂੰ ਭਾਰੀ ਸੰਖਿਆ ਦੇ ਵਿੱਚ ਤੇਜ਼ਧਾਰ ਹਥਿਆਰ ਤੇ ਵਾਹਨ ਬਰਾਮਦ ਹੋਏ ਹਨ। ਗ੍ਰਿਫਤਾਰ ਕੀਤੇ ਗਏ ਇੱਕ ਦੋਸ਼ੀ ਖਿਲਾਫ ਯੂਏਪੀਏ ਐਕਟ ਤਹਿਤ ਮਾਮਲਾ ਵੀ ਦਰਜ ਹੈ। ਜ਼ਿਕਰਯੋਗ ਹੈ ਕਿ ਦੋਸ਼ੀਆਂ ਵੱਲੋਂ ਜਗਰਾਉਂ ਦੇ ਪਿੰਡ ਕਮਾਲਪੁਰ ਵਿਖੇ ਪੁਲਿਸ ਟੀਮ ਉੱਪਰ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਥਾਣਾ ਸਦਰ ludhiana ਦੇ ਇੰਚਾਰਜ ਅਤੇ ਚੌਂਕੀ ਮਰਾਡਾ ਦੇ ਇੰਚਾਰਜ ਜ਼ਖਮੀ ਹੋਏ ਸਨ। ਥਾਣਾ ਮੁਖੀ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਸਨ, ਜਦਕਿ ਚੌਂਕੀ ਇੰਚਾਰਜ ਦੀ ਉਂਗਲਾਂ ਉੱਪਰ ਵੱਡੇ ਕੱਟ ਲੱਗੇ ਸਨ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਜੁਆਇੰਟ ਸੀਪੀ ਦਿਹਾਤੀ ludhiana ਦੇ ਜਸਕਰਨ ਸਿੰਘ ਤੇਜਾ ਨੇ ਕਿਹਾ ਕਿ ਮਨਜੀਤ ਸਿੰਘ ਨੂੰ ਸਿਮਰਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਦੇ ਕਬਜ਼ੇ ਵਿੱਚੋਂ ਖੋਹ ਕੀਤੇ ਹੋਏ ਵਾਹਨ ਤੇ ਤੇਜ਼ਧਾਰ ਹਥਿਆਰ ਬਰਾਮਦ ਹੋਏ ਹਨ, ਜਿਸ ਵਿੱਚ ਚਾਰ ਕਿਰਪਾਨਾਂ, ਦੋ ਲੋਹੇ ਦੇ ਡੰਡੇ, ਦੋ ਗੰਡਾਸੇ ਸਮੇਤ ਕਈ ਛੋਟੇ ਤੇਜ਼ਧਾਰ ਹਥਿਆਰ ਬਰਾਮਦ ਹੋਏ ਹਨ ਅਤੇ ਤਿੰਨ ਮੋਟਰਸਾਈਕਲ, ਦੋ ਕਾਰ, ਇੱਕ ਛੋਟਾ ਹਾਥੀ, ਇੱਕ ਕੈਂਟਰ ਵੀ ਬਰਾਮਦ ਹੋਇਆ ਹੈ। ਉਹਨਾਂ ਨੇ ਦੱਸਿਆ ਕਿ ਦੋਸ਼ੀ ਅਕਸਰ ਹੀ ਵਾਹਨਾਂ ਦੀ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸਨ। ਕਾਬੂ ਕੀਤੇ ਗਏ ਦੋਸ਼ੀਆਂ ਉੱਪਰ ਕਈ ਅਪਰਾਧਿਕ ਮਾਮਲੇ ਵੀ ਦਰਜ ਸਨ, ਜਦਕਿ ਪੁਲਿਸ ਟੀਮ ਉੱਪਰ ਹਮਲਾ ਕਰਨ ਵਾਲੇ ਸਿਮਰਜੀਤ ਸਿੰਘ ਉੱਪਰ ਇਸ ਤੋਂ ਪਹਿਲਾਂ ਵੀ ਯੂਏਪੀਏ ਦੇ ਤਹਿਤ ਮਾਮਲਾ ਦਰਜ ਹੈ।
ਇੱਕ ਚੌਦਾਂ ਇੱਕ ਦੋ ਹਜ਼ਾਰ ਪੱਚੀ ਨੂੰ ਥਾਣਾ ਸਦਰ ਦੇ ਏਰੀਏ 'ਚ ਪਿੰਡ ਸੰਗੋਵਾਲ ਦੇ ਲਾਗੇ ਇੱਕ ਵਾਰਦਾਤ ਕੀਤੀ ਗਈ ਸੀ, ਜਿਹੜਾ ਤਿੰਨ ਅਣਪਛਾਤੇ ਵਿਅਕਤੀ ਜਿਹੜੇ ਨਿਹੰਗ ਬਾਣੇ 'ਚ ਸੀ, ਜਿਨ੍ਹਾਂ ਨੇ ਬੰਦੇ ਨੂੰ ਸੱਟਾਂ ਮਾਰ ਕੇ, ਉਹ ਤੋਂ ਡਰਾ ਕੇ ਤੇ ਉਹ ਤੋਂ ਐਲਟੋ ਕਾਰ ਜਿਹੜੀ ਹੈ ਖੋਹੀ ਸੀ। ਉਹਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਏਡੀਸੀਪੀ ਟੂ ਦੇਵ ਸਿੰਘ ਤੇ ਏਸੀਪੀ ਸਾਊਥ ਹਰਜਿੰਦਰ ਸਿੰਘ ਤੇ ਉਹਨਾਂ ਦੀ ਟੀਮ, ਐਸਐਚਓ ਸਦਰ ਤੇ ਚੌਂਕੀ ਇੰਚਾਰਜ, ਇਹਨਾਂ ਨੇ ਬੜੀ ਮਿਹਨਤ ਕੀਤੀ, ਜਿਹੜਾ ਉਹ ਅਨਨੋਨ ਬੰਦਿਆਂ ਨੂੰ ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ। ਆਇਡੈਂਟੀਫਾਈ ਕਰਕੇ ਉਹਨਾਂ ਨੂੰ ਨੋਮੀਨੇਟ ਮੁਕੱਦਮੇ ਦੇ ਵਿੱਚ ਕਰਕੇ ਫਿਰ ਉਹਨਾਂ ਲੋਕਾਂ ਦੇ ਵੱਖ-ਵੱਖ ਥਾਵਾਂ ਤੇ, ਕਿਉਂਕਿ ਉਹਨਾਂ ਦਾ ਜਿਹੜਾ ਪੱਕਾ ਥਾਂ ਟਿਕਾਣਾ ਜਿਹੜਾ ਨਹੀਂ ਸੀ ਪਤਾ, ਪਰ ਉਹ 'ਚ ਮਿਹਨਤ ਕਰਕੇ ਇਹਨਾਂ ਦੇ ਰੇਡ ਕਰਕੇ ਇੱਕ ਵਿਅਕਤੀ ਨੂੰ ਪਹਿਲੋਂ ਗ੍ਰਿਫਤਾਰ ਕੀਤਾ, ਜਿਹੜਾ ਪਹਿਲੋਂ ਮਨਜਿੰਦਰ ਸਿੰਘ। ਉਹ ਤੋਂ ਬਾਅਦ ਇਹਨਾਂ ਨੇ ਇੱਕ ਦੂਸਰਾ ਜਿਹੜਾ ਉਹਦਾ ਸਾਥੀ ਸੀ, ਉਹਨੂੰ ਜਿਹੜਾ ਅਹ, ਜਗਰਾਉਂ ਦੇ ਏਰੀਏ ਦੇ ਵਿੱਚ ਥਾਣਾ ਹਟੂਰ ਦੇ ਉੱਥੇ ਜਿਹੜਾ ਰੇਡ ਕਰਕੇ ਇਹਨੂੰ ਵੀ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਦੌਰਾਨ ਉਸ ਬੰਦਿਆਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਵੀ ਕੀਤਾ, ਪਰ ਸਾਡੀ ਪਾਰਟੀ ਨੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਉੱਥੇ ਉਸ ਚੀਜ਼ ਨੂੰ ਹੈਂਡਲ ਕੀਤਾ ਔਰ ਜਿਸ ਬੰਦੇ ਨੂੰ ਗ੍ਰਿਫ- ਜਿਹਨੇ ਹਮਲਾ ਕੀਤਾ ਉਹਨੂੰ ਗ੍ਰਿਫਤਾਰ ਵੀ ਕੀਤਾ ਤੇ ਪਲੱਸ ਉਹਦੇ ਉਹਦੇ ਉੱਤੇ ਜਿਹੜਾ ਮੁਤਲਕਾ ਥਾਣਾ ਉੱਥੇ ਜੋ ਕਾਰਵਾਈ ਬਣਦੀ ਸੀ ਤਿੰਨ ਸੌ ਸੱਤ ਤੇ ਪਲੱਸ ਅਟੈਂਪਟ ਟੂ ਮਰਡਰ ਤੇ ਅਹ, ਪੁਲਿਸ ਦੇ ਕੰਮ 'ਚ ਵਿਘਨ ਪਾਉਣਾ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਵਗੈਰਾ, ਉਹਨਾਂ ਵੱਖ ਮੁਕੱਦਮਾ ਦਰਜ ਕਰਾਇਆ। ਦੌਰਾਨੇ ਤਫਤੀਸ਼ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੇ ਜਿਹੜਾ ਥੋਰਲੀ ਇਸ ਬੰਦੇ ਦੇ ਕੋਲੋਂ ਹੁਣ ਵਾਰਦਾਤ 'ਚ ਵਰਤੀ ਹੋਏ ਜਿਹੜੇ ਵਾਹੀਕਲਸ ਜਿਹੜੇ ਨੇ ਵੱਖ-ਵੱਖ, ਇਹਨਾਂ ਨੇ ਤਕਰੀਬਨ ਦੋ ਦਿਨਾਂ ਦੇ ਵਿੱਚ ਪੰਜ ਵਾਰਦਾਤਾਂ ਕੀਤੀਆਂ ਸੀ। ਪਹਿਲਾਂ ਇਹਨਾਂ ਨੇ ਸਭ ਤੋਂ ਪਹਿਲੀ ਜਿਹੜੀ ਸੰਗੋਵਾਲ ਐਲਟੋ ਕਾਰ ਖੋਈ, ਉਹ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਜਿਹੜੀ ਵਾਰਦਾਤ ਕੀਤੀ, ਉਹਦੇ ਵਿੱਚ ਕਿਸੇ ਮੁੰਡੇ ਤੋਂ ਪੈਸੇ ਖੋਏ। ਫਿਰ ਉਹ ਤੋਂ ਬਾਅਦ ਇਹਨਾਂ ਨੇ ਜੋਧੇਵਾਲ ਇਹ ਜੋਧਾ ਵਿਖੇ ਵੀ ਜਿਹੜਾ ਉੱਥੇ ਵੀ ਇੱਕ ਵਾਰਦਾਤ ਕੀਤੀ। ਫਿਰ ਉਹ ਤੋਂ ਬਾਅਦ ਲਗਾਤਾਰ ਨੈਕਸਟ ਡੇ ਫਿਰ ਇੱਕ ਵਾਰਦਾਤ ਕੀਤੀ, ਜਿਹਦੇ ਵਿੱਚ ਇਹਨਾਂ ਨੇ ਫਿਰ ਇੱਕ ਕਾਰ ਖੋਈ। ਉਹ ਕਾਰ ਖੋਹਣ ਤੋਂ ਬਾਅਦ ਫਿਰ ਇਹਨਾਂ ਦੁਆਰਾ ਮੋਟਰਸਾਈਕਲ ਖੋਇਆ। ਇਸ ਤਰ੍ਹਾਂ ਨਾਲ ਵੱਖ-ਵੱਖ ਜਿਹੜੀਆਂ ਪੰਜ ਵਾਰਦਾਤਾਂ ਦੋ ਦਿਨਾਂ ਦੇ ਵਿੱਚ ਕੀਤੀਆਂ। ਉਹਦੇ ਵਿੱਚ ਜਿਹੜੇ ਅਸੀਂ ਵਾਰਦਾਤ ਦੇ ਵਿੱਚ ਇਹਨਾਂ ਨੇ ਜਿਹੜੀਆਂ ਗੱਡੀਆਂ ਖੋਹੀਆਂ ਸੀਗੀਆਂ, ਜਿਹਦੇ 'ਚ ਇੱਕ ਐਲਟੋ ਕਾਰ ਸੀ, ਇੱਕ ਆਈ ਆਈ ਟੈਨ ਕਾਰ ਸੀ ਹੁੰਡਈ ਦੀ, ਇੱਕ ਮੋਟਰਸਾਈਕਲ ਤਿੰਨ ਤੇ ਇੱਕ ਸੈਂਟਰੋ ਕਾਰ ਜਿਹੜੀ ਗ੍ਰੇ ਕਲਰ, ਇਹ ਜਿਹੜੇ ਅਸੀਂ ਉਹ ਇਹਨਾਂ ਕੋਲ ਰਿਕਵਰ ਕੀਤੇ। ਤੇ ਪਲੱਸ ਜਿਹੜੇ ਵਾਹੀਕਲਾਂ ਦੇ ਉੱਤੇ ਵੱਖ-ਵੱਖ ਵਾਰਦਾਤਾਂ ਕਰਦੇ ਸੀ, ਜਿਵੇਂ ਕਿ ਮੋਟਰਸਾਈਕਲ ਇਹਦੇ ਕੋਲ, ਕਾਰ, ਛੋਟਾ ਹਾਥੀ ਤੇ ਕੈਂਟਰ ਵਗੈਰਾ, ਜਿਹੜਾ ਇਹਨਾਂ ਨੇ ਪਹਿਲੋਂ ਵੀ ਵਾਰਦਾਤਾਂ 'ਚ ਵਰਤਿਆ। ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀਆਂ ਇਹ ਦੋ ਦਿਨ ਦੀਆਂ ਵਾਰਦਾਤਾਂ ਕੀਤੀਆਂ ਸੀ, ਉਹ ਤਾਂ ਸਾਰੇ ਵਾਹੀਕਲ ਰਿਕਵਰ ਕੀਤੀਆਂ। ਹੁਣ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਵੀ ਚੈੱਕ ਕਰਾਂਗੇ, ਕਿਉਂਕਿ ਇਹਨਾਂ ਦੋਨਾਂ ਦਾ ਜਿਹੜਾ ਹੁਣ ਤੱਕ ਜਿਹੜਾ ਪ੍ਰੀਵੀਅਸ ਰਿਕਾਰਡ ਹੈ, ਉਹ ਪਹਿਲੋਂ ਹੀ ਮਾੜਾ ਹੈ। ਇੱਕ ਵਿਅਕਤੀ ਜਿਹੜਾ ਮਨਜਿੰਦਰ ਸਿੰਘ ਹੈ, ਉਹ ਤਿੰਨ ਸੌ ਦੋ ਚ ਵਾਂਟਡ ਸੀ। ਜਿਹੜਾ ਦੂਸਰਾ ਸਿਮਰਜੀਤ ਸਿੰਘ ਹੈ, ਜੋ ਉਹਦੇ ਉੱਤੇ ਆਰਮਜ਼ ਐਕਟ ਤੇ ਉੱਤੇ ਯੁਆਪਾ ਦਾ ਵੀ ਜਿਹੜਾ ਮੁਕੱਦਮਾ ਦਰਜ ਕੀਤਾ ਹੋਇਆ ਅੰਮ੍ਰਿਤਸਰ। ਤਾਂ ਪ੍ਰੀਵੀਅਸ ਰਿਕਾਰਡ ਮਾੜਾ ਹੋਣ ਕਾਰਨ ਹੋਰ ਜਿਹੜੀਆਂ ਇਹਨਾਂ ਨੇ ਉਸ ਦੌਰਾਨ 'ਚ ਕੋਈ ਹੋਰ ਵਾਰਦਾਤਾਂ ਕੀਤੀਆਂ ਵੱਖ-ਵੱਖ ਦਿਨਾਂ 'ਚ, ਉਹਨੂੰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰਕੇ ਤੇ ਹੋਰ ਰਿਕਵਰੀ ਜਿਹੜੀ ਕਰਾਵਾਂਗੇ। Thank you.